ਸਤਿ ਸ਼੍ਰੀ ਅਕਾਲ। Hamdardtv ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਅਮਰੀਕਾ ਤੋਂ ਬਗੈਰ ਸਜ਼ਾ ਤੋਂ ਡਿਪੋਰਟ ਹੋ ਸਕਦਾ ਹੈ ਜਸ਼ਨਪ੍ਰੀਤ ਸਿੰਘ। ਇਮੀਗ੍ਰੇਸ਼ਨ ਵਿਭਾਗ ਨੇ ਕੈਲੀਫੋਰਨੀਆ ਪੁਲਿਸ ਤੋਂ ਮੰਗੀ ਹਿਰਾਸਤ। ਮਾਰਚ 2022 ਵਿੱਚ ਮੈਕਸੀਕੋ ਦੇ ਬਾਰਡਰ ਰਾਹੀਂ ਹੋਇਆ ਸੀ ਦਾਖਲ। Canada ਸਰਕਾਰ ਲਿਆ ਰਹੀ ਹੈ ਨਵੀਂ ਇਮੀਗ੍ਰੇਸ਼ਨ ਯੋਜਨਾ। ਪ੍ਰਧਾਨ ਮੰਤਰੀ ਵੱਲੋਂ ਬਜਟ ਤੋਂ ਪਹਿਲਾਂ ਵਾਲੇ ਭਾਸ਼ਣ ਵਿੱਚ ਵੱਡੇ ਐਲਾਨ। ਸਰਫਾ, ਨਿਵੇਸ਼ ਅਤੇ ਕੁਰਬਾਨੀਆਂ ਦਾ ਕੀਤਾ ਜ਼ਿਕਰ। Canada ਵਿੱਚ 4 ਮਹੀਨੇ ਤੋਂ ਲਾਪਤਾ ਪੰਜਾਬੀ ਨੌਜਵਾਨ ਦੀ ਕੋਈ ਉੱਗ-ਸੁੱਗ ਨਹੀਂ। ਸਕੁਐਮਿਸ਼ ਨਦੀ ਵਿੱਚ ਡਿੱਗੀ ਕਾਰ ਪੁਲਿਸ ਨੇ ਕੀਤੀ ਬਰਾਮਦ। BC ਦੀ ਮੁੱਖ ਚੋਣ ਅਫਸਰ ਹੋਵੇਗੀ ਸ਼ਿਪਰਾ ਵਰਮਾ। ਸੂਬਾ ਵਿਧਾਨ ਸਭਾ ਨੇ ਕੀਤੀ ਨਿਯੁਕਤੀ ਦੀ ਸਿਫਾਰਸ਼। ਟਰੰਪ ਦਾ ਪੰਜਵੀਂ ਵਾਰ ਦਾਅਵਾ, ਰੂਸੀ ਤੇਲ ਦੀ ਖਰੀਦ ਬੰਦ ਕਰ ਰਿਹਾ ਹੈ ਭਾਰਤ। ਭਾਰਤ ਉੱਤੇ ਲਾਗੂ 50% ਟੈਰਿਫਸ ਨੂੰ 15% ਕੀਤੇ ਜਾਣ ਦੇ ਆਸਾਰ। ਵੈਨੇਜ਼ੁਏਲਾ ਵੱਲੋਂ ਅਮਰੀਕਾ ਉੱਤੇ ਹਮਲੇ ਦੀ ਚੇਤਾਵਨੀ, 5000 ਰੂਸੀ ਮਿਜ਼ਾਈਲਾਂ ਤਾਇਨਾਤ ਕਰਨ ਦਾ ਦਾਅਵਾ। ਤੇ ਹੁਣ ਖਬਰਾਂ ਵਿਸਤਾਰ ਨਾਲ। ਅਮਰੀਕਾ ਵਿੱਚ ਦੂਜਾ 'ਹਰਜਿੰਦਰ ਸਿੰਘ' ਬਣ ਕੇ ਉੱਭਰੇ ਨੌਜਵਾਨ ਟਰੱਕ driver ਦਾ ਮਾਮਲਾ ਸੁਰਖੀਆਂ ਵਿੱਚ ਹੈ, ਜੋ ਮਾਰਚ 2022 ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦਾਖਲ ਹੋਇਆ। ਕੈਲੀਫੋਰਨੀਆ ਹਾਈਵੇ ਪੈਟਰੋਲ ਨੇ ਦਾਅਵਾ ਕੀਤਾ ਹੈ ਕਿ ਸਾਹਮਣੇ ਜਾ ਰਹੀ ਗੱਡੀ ਨਾਲ ਟੱਕਰ ਹੋਣ ਤੋਂ ਪਹਿਲਾਂ 21 ਸਾਲ ਦੇ ਜਸ਼ਨਪ੍ਰੀਤ ਸਿੰਘ ਨੇ ਬ੍ਰੇਕ ਲਾਉਣ ਦਾ ਯਤਨ ਨਹੀਂ ਕੀਤਾ ਅਤੇ ਇਸੇ ਕਰਕੇ ਤਿੰਨ ਜਣਿਆਂ ਨੂੰ ਜਾਨ ਗਵਾਉਣੀ ਪਈ। ਹਾਈਵੇ ਪੈਟਰੋਲ ਦੇ ਜਾਂਚਕਰਤਾ ਰੋਡਰੀਗੋ ਜਿਮੇਨੇਜ਼ ਨੇ ਦੱਸਿਆ ਕਿ ਜਸ਼ਨਪ੍ਰੀਤ ਸਿੰਘ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਮੈਡੀਕਲ ਸਟਾਫ ਨੇ ਉਸ ਦਾ ਸਰੀਰਕ ਮੁਆਇਨਾ ਕੀਤਾ ਅਤੇ ਇਸ ਤੋਂ ਬਾਅਦ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ। ਰੋਡਰੀਗੋ ਮੁਤਾਬਕ ਯੂਬਾ ਸਿਟੀ ਨਾਲ ਸੰਬੰਧਿਤ ਜਸ਼ਨਪ੍ਰੀਤ ਸਿੰਘ ਵਿਰੁੱਧ ਡਰੱਗਸ ਦੇ ਨਸ਼ੇ ਵਿੱਚ ਡਰਾਈਵਿੰਗ ਕਰਨ ਅਤੇ ਵਹੀਕੂਲਰ ਮੈਨਸਲੌਟਰ ਦੇ ਦੋਸ਼ ਆਇਦ ਕੀਤੇ ਗਏ ਨੇ ਅਤੇ ਅਦਾਲਤ ਵਿੱਚ ਪਹਿਲੀ ਪੇਸ਼ੀ ਅੱਜ ਹੋਵੇਗੀ। ਕੈਲੀਫੋਰਨੀਆ ਹਾਈਵੇ ਪੈਟਰੋਲ ਵੱਲੋਂ ਟਰੱਕ ਦੀ ਪੜਤਾਲ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਮਕੈਨੀਕਲ ਨੁਕਸ ਦੀ ਸੰਭਾਵਨਾ ਨੂੰ ਰੱਦ ਕੀਤਾ ਜਾ ਸਕੇ। ਦੂਜੇ ਪਾਸੇ ਜਸ਼ਨਪ੍ਰੀਤ ਸਿੰਘ ਦੇ ਟਰੱਕ ਉੱਤੇ ਸੰਧੂ ਟਰਾਂਸਪੋਰਟ ਦਾ ਨਾਂ ਲਿਖਿਆ ਨਜ਼ਰ ਆ ਰਿਹਾ ਹੈ ਅਤੇ ਹਰਜਿੰਦਰ ਸਿੰਘ ਵਾਲੇ ਮਾਮਲੇ ਦੀ ਤਰਜ਼ ਤੇ ਟਰਾਂਸਪੋਰਟ ਕੰਪਨੀ ਨੂੰ ਵੀ ਕਟਹਿਰੇ ਵਿੱਚ ਖੜ੍ਹਾ ਕੀਤਾ ਜਾ ਸਕਦਾ ਹੈ।
ਮਾਮਲਾ ਪੂਰੀ ਤਰ੍ਹਾਂ ਸਿਆਸੀ ਰੂਪ ਅਖਤਿਆਰ ਕਰ ਚੁੱਕਾ ਹੈ ਅਤੇ ਅਮਰੀਕਾ ਦੇ ਟਰਾਂਸਪੋਰਟੇਸ਼ਨ ਮੰਤਰੀ ਸ਼ੌਨ ਡਫੀ ਨੇ ਸੋਸ਼ਲ ਮੀਡੀਆ ਰਾਹੀਂ ਟਿੱਪਣੀ ਕਰਦਿਆਂ ਕਿਹਾ ਕਿ ਇਹਨਾਂ ਹਰਕਤਾਂ ਕਰਕੇ ਹੀ ਕੈਲੀਫੋਰਨੀਆ ਨੂੰ ਮਿਲਣ ਵਾਲੀ 40 ਮਿਲੀਅਨ ਡਾਲਰ ਦੀ ਆਰਥਿਕ ਸਹਾਇਤਾ ਰੋਕ ਦਿੱਤੀ ਗਈ। ਉਹਨਾਂ ਅੱਗੇ ਕਿਹਾ ਕਿ ਅਮਰੀਕਾ ਦੀਆਂ ਸੜਕਾਂ ਨੂੰ ਖਤਰਨਾਕ ਬਣਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ ਅਤੇ ਕੈਲੀਫੋਰਨੀਆ ਦੇ ਗਵਰਨਰ ਤੋਂ ਜਵਾਬ ਤਲਬੀ ਕੀਤੀ ਜਾਵੇਗੀ। ਇੱਥੇ ਦੱਸਣਾ ਬਣਦਾ ਹੈ ਕਿ ਜਸ਼ਨਪ੍ਰੀਤ ਸਿੰਘ ਦੇ ਬੇਕਾਬੂ ਟਰੱਕ ਨੇ ਸਭ ਤੋਂ ਪਹਿਲਾਂ ਸਾਹਮਣੇ ਜਾ ਰਹੀ ਇੱਕ SUV ਨੂੰ ਟੱਕਰ ਮਾਰੀ ਅਤੇ ਫਿਰ ਲਗਾਤਾਰ ਕਈ ਗੱਡੀਆਂ ਨੂੰ ਦਰੜਦਾ ਹੋਇਆ ਅੱਗੇ ਵਧਣ ਲੱਗਾ। ਇਸੇ ਦੌਰਾਨ ਕੁਝ ਗੱਡੀਆਂ ਵਿੱਚ ਅੱਗ ਲੱਗ ਗਈ ਅਤੇ ਤਿੰਨ ਵਿੱਚੋਂ ਦੋ ਜਣਿਆਂ ਦੀ ਮੌਤ ਸੜਨ ਕਰਕੇ ਹੋਈ। ਜਸ਼ਨਪ੍ਰੀਤ ਸਿੰਘ ਦੇ ਟਰੱਕ ਦਾ ਮੂਹਰਲਾ ਹਿੱਸਾ ਵੀ ਬੁਰੀ ਤਰ੍ਹਾਂ ਨੁਕਸਾਨਿਆ ਗਿਆ, ਜੋ ਸੜਕ ਦੇ ਸੱਜੇ ਪਾਸੇ ਖੜੇ ਇੱਕ ਹੋਰ ਟਰੱਕ ਵਿੱਚ ਜਾ ਵੱਜਾ। ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਤੋਂ ਮਿਲੇ ਵੇਰਵੇ ਮੁਤਾਬਕ ਜਸ਼ਨਪ੍ਰੀਤ ਸਿੰਘ ਨੂੰ ਪਹਿਲੀ ਵਾਰ ਮਾਰਚ 2022 ਵਿੱਚ ਕੈਲੀਫੋਰਨੀਆ ਦੇ ਐਲ ਸੈਂਟਰੋ ਇਲਾਕੇ ਵਿੱਚ ਇੰਟਰਨੈਸ਼ਨਲ ਬਾਰਡਰ ਤੋਂ ਗ੍ਰਿਫਤਾਰ ਕੀਤਾ ਗਿਆ, ਪਰ ਜੋ ਬਾਈਡਨ ਸਰਕਾਰ ਦੀ ਨੀਤੀ ਸਦਕਾ ਇਮੀਗ੍ਰੇਸ਼ਨ ਅਰਜ਼ੀ ਤੇ ਸੁਣਵਾਈ ਹੋਣ ਤੱਕ ਰਿਹਾ ਕਰ ਦਿੱਤਾ ਗਿਆ। ਆਈਸ ਵੱਲੋਂ ਮੰਗਲਵਾਰ ਦੇ ਹਾਦਸੇ ਮਗਰੋਂ ਜਸ਼ਨਪ੍ਰੀਤ ਸਿੰਘ ਦਾ ਇਮੀਗ੍ਰੇਸ਼ਨ ਡਿਟੇਨਰ ਦਾਖਲ ਕਰ ਦਿੱਤਾ ਗਿਆ ਹੈ ਅਤੇ ਅਦਾਲਤ ਤੋਂ ਜ਼ਮਾਨਤ ਮਿਲਣ ਦੀ ਸੂਰਤ ਵਿੱਚ ਉਸ ਨੂੰ ਇਮੀਗ੍ਰੇਸ਼ਨ ਡਿਟੈਂਸ਼ਨ ਸੈਂਟਰ ਵਿੱਚ ਲਿਜਾਇਆ ਜਾਵੇਗਾ। ਦੂਜੇ ਪਾਸੇ ਇੱਕ ਟਰੱਕ driver ਦਾ ਕਤਲ ਕਰਨ ਦੇ ਦੋਸ਼ ਹੇਠ ਗ੍ਰਿਫਤਾਰ ਲੁਤਫੁੱਲਾ ਸੋਹੇਬ ਲਤੀਫ ਨੂੰ ਅਦਾਲਤ ਵੱਲੋਂ ਦੋਸ਼ੀ ਕਰਾਰ ਦਿੱਤਾ ਗਿਆ ਹੈ, ਜਿਸ ਨੂੰ ਸਜ਼ਾ ਦਾ ਐਲਾਨ ਬਾਅਦ ਵਿੱਚ ਕੀਤਾ ਜਾਵੇਗਾ। ਹਾਦਸਾ 9 ਜੂਨ 2019 ਨੂੰ ਕੈਲੀਫੋਰਨੀਆ ਦੇ ਗਾਰਡਨ ਗਰੋਵ ਇਲਾਕੇ ਵਿੱਚ ਵਾਪਰਿਆ ਅਤੇ 58 ਸਾਲ ਦਾ ਟਰੱਕ driver ਮੌਕੇ ਤੇ ਹੀ ਦਮ ਤੋੜ ਗਿਆ। ਲੁਤਫੁੱਲਾ ਸੋਹੇਬ ਲਤੀਫ ਸ਼ਰਾਬ ਪੀ ਕੇ ਗੱਡੀ ਚਲਾ ਰਿਹਾ ਸੀ, ਜੋ ਬੇਕਾਬੂ ਹੋਣ ਮਗਰੋਂ ਗਾਰਡ ਰੇਲ ਤੋੜਦੀ ਹੋਈ ਅੱਗੇ ਵਧੀ ਅਤੇ ਟਰੱਕ driver ਨੂੰ ਦਰੜ ਦਿੱਤਾ। Bureau report, Hamdard TV. ਆਓ ਹੁਣ ਚੱਲਦੇ ਹਾਂ Canada ਸਰਕਾਰ ਵੱਲੋਂ ਲਿਆਂਦੀ ਜਾ ਰਹੀ ਨਵੀਂ ਇਮੀਗ੍ਰੇਸ਼ਨ ਯੋਜਨਾ ਨਾਲ ਸੰਬੰਧਿਤ ਅਹਿਮ ਖਬਰ ਵੱਲ। ਕੈਨੇਡੀਅਨ ਅਰਥਚਾਰੇ ਦੀ ਨੁਹਾਰ ਬਦਲਣ ਖਾਤਰ ਕੁਝ ਕੁਰਬਾਨੀਆਂ ਕਰਨ ਦਾ ਜ਼ਿਕਰ ਕਰਦਿਆਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਵੱਡੇ ਨਿਵੇਸ਼ ਕਰਨ ਦਾ ਵਾਅਦਾ ਕੀਤਾ ਗਿਆ ਹੈ। ਜੀ ਹਾਂ, ਬਜਟ ਤੋਂ ਪਹਿਲਾਂ ਦੇ ਭਾਸ਼ਣ ਦੌਰਾਨ ਮਾਰਕ ਕਾਰਨੀ ਨੇ ਕਿਹਾ ਕਿ ਗੈਰ ਅਮਰੀਕੀ ਐਕਸਪੋਰਟ ਦੁੱਗਣਾ ਕਰਦਿਆਂ ਕਾਰੋਬਾਰੀ ਖੇਤਰ ਵਿੱਚ 300 ਅਰਬ ਡਾਲਰ ਦੀ ਵਾਧੂ ਰਕਮ ਲਿਆਂਦੀ ਜਾਵੇਗੀ ਅਤੇ ਹਰ ਖੇਤਰ ਨਾਲ ਸੰਬੰਧਿਤ ਕੈਨੇਡੀਅਨ ਉਦਯੋਗਾਂ ਨੂੰ ਲਾਭ ਪੁੱਜੇਗਾ। ਪ੍ਰਧਾਨ ਮੰਤਰੀ ਵੱਲੋਂ ਫੈਡਰਲ ਬਜਟ ਰਾਹੀਂ ਨਵੀਂ ਇਮੀਗ੍ਰੇਸ਼ਨ ਯੋਜਨਾ ਲਿਆਉਣ ਦਾ ਐਲਾਨ ਵੀ ਕੀਤਾ ਗਿਆ, ਪਰ ਫਿਲਹਾਲ ਯੋਜਨਾ ਦੀ ਡੂੰਘਾਈ ਵਿੱਚ ਨਾ ਗਏ। ਇਮੀਗ੍ਰੇਸ਼ਨ ਮਾਹਰਾਂ ਦਾ ਮੰਨਣਾ ਹੈ ਕਿ Canada ਸੱਦੇ ਜਾ ਰਹੇ ਨਵੇਂ ਪ੍ਰਵਾਸੀਆਂ ਦੀ ਗਿਣਤੀ ਵਿੱਚ ਵੱਡੀ ਕਟੌਤੀ ਕੀਤੀ ਜਾ ਸਕਦੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਜਸਟਿਨ ਟਰੂਡੋ ਦੇ ਕਾਰਜਕਾਲ ਦੌਰਾਨ ਹੀ ਇਮੀਗ੍ਰੇਸ਼ਨ ਟੀਚਿਆਂ ਵਿੱਚ ਕਟੌਤੀ ਆਰੰਭ ਦਿੱਤੀ ਗਈ ਅਤੇ ਹੁਣ 2026 ਵਿੱਚ ਸੱਦੇ ਜਾਣ ਵਾਲੇ 3,80,000 ਨਵੇਂ ਪ੍ਰਵਾਸੀਆਂ ਦੇ ਅੰਕੜੇ ਨੂੰ ਹੋਰ ਛਾਂਗਿਆ ਜਾ ਸਕਦਾ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਲਿਬਰਲ ਸਰਕਾਰ ਨਿਵੇਸ਼ ਤੇ ਆਧਾਰਿਤ ਇਮੀਗ੍ਰੇਸ਼ਨ ਯੋਜਨਾ ਦਾ ਦਾਇਰਾ ਵਧਾ ਸਕਦੀ ਹੈ, ਜਿਸ ਨਾਲ ਸਰਕਾਰ ਦੀ ਆਮਦਨ ਵਿੱਚ ਵਾਧਾ ਹੋ ਸਕਦਾ ਹੈ।
ਆਟਵਾ ਵਿਖੇ ਯੂਨੀਵਰਸਿਟੀ ਸਟੂਡੈਂਟਸ ਦੇ ਸਾਹਮਣੇ ਦਿੱਤੇ ਭਾਸ਼ਣ ਦੌਰਾਨ ਮਾਰਕ ਕਾਰਨੀ ਨੇ ਕਿਹਾ, ਇਹ ਤੁਹਾਡਾ ਮੁਲਕ ਹੈ ਅਤੇ ਤੁਹਾਡਾ ਭਵਿੱਖ ਵੀ। ਅਸੀਂ ਇਹ ਸਭ ਤੁਹਾਡੇ ਹੱਥਾਂ ਵਿੱਚ ਸੌਂਪਣ ਜਾ ਰਹੇ ਹਾਂ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਕੁਝ ਹਫ਼ਤੇ ਤੋਂ ਬਜਟ ਬਾਰੇ ਗੰਭੀਰ ਸਮੀਖਿਆ ਚੱਲ ਰਹੀ ਹੈ ਅਤੇ ਸਰਕਾਰ ਜਿੱਥੇ ਸਰਫਾ ਕਰਨ ਤੇ ਜ਼ੋਰ ਦੇਵੇਗੀ, ਉੱਥੇ ਹੀ ਨਿਵੇਸ਼ ਵਧਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ। ਅਮਰੀਕਾ ਨਾਲ ਰਿਸ਼ਤਿਆਂ ਦਾ ਜ਼ਿਕਰ ਕਰਦਿਆਂ ਉਹਨਾਂ ਕਿਹਾ ਕਿ ਪੁਰਾਣਾ ਸਮਾਂ ਵਾਪਸ ਨਹੀਂ ਆ ਸਕਦਾ, ਜਿਸ ਨੂੰ ਵੇਖਦਿਆਂ ਮੌਜੂਦਾ ਹਾਲਾਤ ਸਾਡੀ ਆਰਥਿਕ ਖੁਦਮੁਖਤਿਆਰੀ ਦੀਆਂ ਹੱਦਾਂ ਦਰਸਾ ਰਹੇ ਨੇ। ਮਾਰਕ ਕਾਰਨੀ ਦਾ ਕਹਿਣਾ ਸੀ ਕਿ ਮੁਕਾਬਲੇਬਾਜ਼ੀ ਦੇ ਇਸ ਦੌਰ ਵਿੱਚ ਆਪਣੇ ਇਤਿਹਾਸ ਤੋਂ ਸੇਧ ਲੈਂਦਿਆਂ ਮਜ਼ਬੂਤੀ ਨਾਲ ਨਵਾਂ ਰਾਹ ਅਖਤਿਆਰ ਕਰਨਾ ਹੋਵੇਗਾ। ਚੇਤੇ ਰਹੇ ਕਿ ਲਿਬਰਲ ਸਰਕਾਰ ਦੇ ਚੋਣ ਵਾਅਦਿਆਂ ਵਿੱਚ ਹਰ ਸਾਲ ਸਰਕਾਰੀ ਖਰਚਿਆਂ ਵਿੱਚ 15 ਅਰਬ ਡਾਲਰ ਦੀ ਕਟੌਤੀ ਕਰਨਾ ਵੀ ਸ਼ਾਮਲ ਹੈ। ਕੈਬਨਿਟ ਮੰਤਰੀਆਂ ਨੂੰ ਹਦਾਇਤਾਂ ਦਿੱਤੀਆਂ ਜਾ ਚੁੱਕੀਆਂ ਨੇ ਕਿ ਰੋਜ਼ਾਨਾ ਹੋਣ ਵਾਲੇ ਖਰਚਿਆਂ ਵਿੱਚ ਘੱਟੋ-ਘੱਟ 15% ਕਟੌਤੀ ਲਿਆਂਦੀ ਜਾਵੇ। ਦੂਜੇ ਪਾਸੇ ਵਿਰੋਧੀ ਧਿਰ ਬਜਟ ਦੇ ਮੁੱਦੇ ਤੇ ਸਰਕਾਰ ਨੂੰ ਘੇਰਨ ਦੇ ਰੌਂਅ ਵਿੱਚ ਨਜ਼ਰ ਆ ਰਹੀ ਹੈ ਅਤੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਕੈਨੇਡਾ ਵਿੱਚ ਜਲਦ ਮੁੜ ਚੋਣਾਂ ਹੋ ਸਕਦੀਆਂ ਨੇ। ਲਿਬਰਲ ਪਾਰਟੀ ਕੋਲ ਬਹੁਮਤ ਤੋਂ 3 ਸੀਟਾਂ ਘੱਟ ਨੇ ਅਤੇ ਬਜਟ ਪਾਸ ਕਰਵਾਉਣ ਲਈ ਐਨਡੀਪੀ ਦੇ ਐਮਪੀਜ਼ ਦੀ ਹਮਾਇਤ ਲੋੜੀਂਦੀ ਹੋਵੇਗੀ।
It's our country, it's your future, and we are going to give it back to you. I want to make this promise to Canadians. I will always be straight about the challenges that we face and the choices that we must make. And to be clear, we won't transform our economy easily or in a few months. It will take some sacrifices, and it will take some time. Our government will work relentlessly to cut waste and drive efficiencies. And when we have to make difficult choices, we will be thoughtful, we will be transparent, and we'll be fair. We will work collaboratively with our colleagues across the aisle to build, protect, and empower Canadians. We won't play games. We won't waste time. And we won't hold back. We will do what it takes. We will play to win. We will bet on Canada and all Canadians.
Bureau report, Hamdard TV. ਅਗਲੀ ਖਬਰ ਡੋਨਲਡ ਟਰੰਪ ਵੱਲੋਂ ਭਾਰਤ ਬਾਰੇ ਪੰਜਵੀਂ ਵਾਰ ਕੀਤੇ ਗਏ ਇੱਕ ਦਾਅਵੇ ਨਾਲ ਸੰਬੰਧਿਤ ਹੈ। ਜੀ ਹਾਂ, ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਵਾਰ ਫਿਰ ਕਿਹਾ ਕਿ ਭਾਰਤ ਰੂਸ ਤੋਂ ਕੱਚੇ ਤੇਲ ਦੀ ਖਰੀਦ ਘਟਾ ਰਿਹਾ ਹੈ ਅਤੇ ਸਾਲ ਦੇ ਅੰਤ ਤੱਕ ਮੁਕੰਮਲ ਖਾਤਮਾ ਕਰ ਦਿੱਤਾ ਜਾਵੇਗਾ। ਵਾਈਟ ਹਾਊਸ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਕੱਚੇ ਤੇਲ ਦੀ ਖਰੀਦ ਇੱਕ ਅਜਿਹੀ ਪ੍ਰਕਿਰਿਆ ਹੈ ਜਿਸ ਨੂੰ ਤੁਰੰਤ ਰੋਕਣਾ ਸੰਭਵ ਨਹੀਂ, ਪਰ ਸਮੇਂ ਦੇ ਨਾਲ-ਨਾਲ ਇਸ ਨੂੰ ਬੰਦ ਕੀਤਾ ਜਾ ਸਕਦਾ ਹੈ। ਚੇਤੇ ਰਹੇ ਕਿ ਪਿਛਲੇ ਇੱਕ ਹਫ਼ਤੇ ਦੌਰਾਨ ਟਰੰਪ ਪੰਜਵੀਂ ਵਾਰ ਭਾਰਤ ਵੱਲੋਂ ਰੂਸੀ ਤੇਲ ਦੀ ਖਰੀਦ ਦਾ ਜ਼ਿਕਰ ਕਰ ਚੁੱਕੇ ਨੇ।
ਟਰੰਪ ਦੇ ਦਾਅਵਿਆਂ ਨੂੰ ਇੱਕ ਪਾਸੇ ਰੱਖ ਕੇ ਦੇਖਿਆ ਜਾਵੇ ਤਾਂ ਰੂਸ ਹੁਣ ਵੀ ਭਾਰਤ ਪੁੱਜ ਰਹੇ ਕੱਚੇ ਤੇਲ ਦਾ ਮੁੱਖ ਸਰੋਤ ਹੈ। ਸਤੰਬਰ ਦੇ ਅੰਕੜਿਆਂ ਮੁਤਾਬਕ ਭਾਰਤ ਦੇ ਕੱਚੇ ਤੇਲ ਦੀ ਕੁੱਲ ਖਰੀਦ ਦਾ 34% ਹਿੱਸਾ ਰੂਸ ਤੋਂ ਆਇਆ, ਪਰ 2025 ਦੇ ਪਹਿਲੇ 8 ਮਹੀਨੇ ਦੇ ਇੰਪੋਰਟ ਵਿੱਚ 10% ਕਮੀ ਆਈ ਹੈ। ਦੂਜੇ ਪਾਸੇ ਭਾਰਤ ਅਤੇ ਅਮਰੀਕਾ ਦਰਮਿਆਨ ਜਲਦ ਹੀ ਵਪਾਰ ਸਮਝੌਤਾ ਹੋਣ ਦੇ ਆਸਾਰ ਨਜ਼ਰ ਆ ਰਹੇ ਨੇ ਅਤੇ ਟਰੰਪ ਵੱਲੋਂ ਲਾਗੂ 50% ਟੈਰਿਫਸ ਨੂੰ ਘਟਾ ਕੇ 15% ਕੀਤਾ ਜਾ ਸਕਦਾ ਹੈ। ਸੂਤਰਾਂ ਨੇ ਦੱਸਿਆ ਕਿ ਊਰਜਾ ਅਤੇ ਖੇਤੀ ਸੈਕਟਰ ਸਭ ਤੋਂ ਅਹਿਮ ਨੇ ਅਤੇ ਭਾਰਤ ਵੱਲੋਂ ਇਹਨਾਂ ਬਾਰੇ ਰਿਆਇਤਾਂ ਦਾ ਐਲਾਨ ਕੀਤਾ ਜਾ ਸਕਦਾ ਹੈ। ਭਾਰਤ ਵੱਲੋਂ ਅਮਰੀਕਾ ਦੀ ਮੱਕੀ ਅਤੇ ਸੋਇਆਬੀਨ ਵਾਸਤੇ ਬਾਜ਼ਾਰ ਖੋਲ੍ਹੇ ਜਾ ਸਕਦੇ ਨੇ, ਪਰ ਇਹ ਫਸਲਾਂ ਨਾਨ ਜੈਨੇਟਿਕਲੀ ਮੋਡੀਫਾਈਡ ਹੋਣ ਦੀ ਸ਼ਰਤ ਲਾਗੂ ਹੋਵੇਗੀ। ਭਾਰਤ ਦਾ ਮੰਨਣਾ ਹੈ ਕਿ ਤੇਜ਼ੀ ਨਾਲ ਵੱਧ ਰਹੇ ਪੋਲਟਰੀ, ਡੇਅਰੀ ਅਤੇ ਐਥੇਨੋਲ ਉਦਯੋਗਾਂ ਵਿੱਚ ਇਹ ਉਤਪਾਦ ਖਪ ਜਾਣਗੇ। ਸਾਬਕਾ ਵਿਦੇਸ਼ ਸਕੱਤਰ ਕੰਵਲ ਸਿੱਬਲ ਨੇ ਦੱਸਿਆ ਕਿ ਭਾਰਤ ਅਮਰੀਕਾ ਵਪਾਰ ਸਮਝੌਤੇ ਦਾ ਖਰੜਾ ਟਰੰਪ ਦੀ ਮੇਜ਼ ਤੇ ਪਿਆ ਹੈ, ਪਰ ਟਰੰਪ ਦੀ ਈਗੋ ਸਮੱਸਿਆਵਾਂ ਪੈਦਾ ਕਰ ਰਹੀ ਹੈ। ਦੱਸ ਦਈਏ ਕਿ ਅਮਰੀਕਾ ਪੁੱਜਣ ਵਾਲੀ ਭਾਰਤੀ ਵਸਤਾਂ ਉੱਤੇ 50% ਟੈਰਿਫਸ ਲੱਗ ਚੁੱਕੀਆਂ ਨੇ। Bureau report, Hamdard TV. ਆਓ ਹੁਣ ਚੱਲਦੇ ਹਾਂ Canada ਵਿੱਚ 4 ਮਹੀਨੇ ਤੋਂ ਲਾਪਤਾ ਪੰਜਾਬੀ ਨੌਜਵਾਨ ਨਾਲ ਸੰਬੰਧਿਤ ਅਹਿਮ ਖਬਰ ਵੱਲ। Canada ਦੀ ਇੱਕ ਨਦੀ ਵਿੱਚ 4 ਮਹੀਨੇ ਪਹਿਲਾਂ ਡਿੱਗੀ ਗੱਡੀ ਆਖਰਕਾਰ ਪੁਲਿਸ ਨੇ ਬਰਾਮਦ ਕਰ ਲਈ ਹੈ, ਪਰ ਗੱਡੀ ਨਾਲ ਲਾਪਤਾ ਹੋਏ ਨਵਦੀਪ ਸਿੱਧੂ ਦੀ ਕੋਈ ਉੱਗ-ਸੁੱਗ ਨਹੀਂ ਮਿਲ ਸਕੀ। ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਨੇ ਦੱਸਿਆ ਕਿ ਸਕੁਐਮਿਸ਼ ਨਦੀ ਵਿੱਚ ਡਿੱਗੀ ਕਾਰ 18 ਅਕਤੂਬਰ ਨੂੰ ਬਰਾਮਦ ਕੀਤੀ ਗਈ, ਜੋ 14 ਜੂਨ ਦੀ ਸਵੇਰ ਵਾਪਰੇ ਹਾਦਸੇ ਦੌਰਾਨ ਬੇਕਾਬੂ ਹੋ ਕੇ ਨਦੀ ਵਿੱਚ ਜਾ ਡਿੱਗੀ ਸੀ। ਬ੍ਰਿਟਿਸ਼ ਕੋਲੰਬੀਆ ਸੂਬੇ ਵਿੱਚ ਵਾਪਰੇ ਹਾਦਸੇ ਦੌਰਾਨ ਗੱਡੀ ਵਿੱਚ 4 ਜਣੇ ਸਵਾਰ ਸਨ, ਜਿਨ੍ਹਾਂ ਵਿੱਚੋਂ 3 ਕਿਸੇ ਤਰੀਕੇ ਸੁਰੱਖਿਅਤ ਬਾਹਰ ਨਿਕਲਣ ਵਿੱਚ ਸਫਲ ਰਹੇ। Sea to Sky RCMP ਦੇ ਜਨਰਲ ਇਨਵੈਸਟੀਗੇਸ਼ਨ ਸੈਕਸ਼ਨ ਵੱਲੋਂ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ, ਪਰ ਹੁਣ ਤੱਕ ਹਾਦਸੇ ਦੇ ਕਾਰਨਾਂ ਬਾਰੇ ਵਿਸਤਾਰਤ ਵੇਰਵੇ ਹਾਸਲ ਨਹੀਂ ਹੋ ਸਕੇ। ਦੱਸ ਦਈਏ ਕਿ ਗੱਡੀ ਵਿੱਚ 4 ਜਣੇ ਸਵਾਰ ਸਨ ਜਦੋਂ ਇਹ ਬੇਕਾਬੂ ਹੋ ਕੇ ਸਕੁਐਮਿਸ਼ ਨਦੀ ਵਿੱਚ ਡਿੱਗੀ। ਫਾਇਰ ਡਿਪਾਰਟਮੈਂਟ ਅਤੇ ਸਰਚ ਐਂਡ ਰੈਸਕਿਊ ਟੀਮ ਵੱਲੋਂ RCMP ਨੂੰ ਹਰ ਸੰਭਵ ਸਹਿਯੋਗ ਦਿੱਤਾ ਜਾ ਰਿਹਾ ਹੈ। ਹਾਦਸੇ ਦੀ ਇਤਲਾਹ ਮਿਲਣ ਮਗਰੋਂ BC emergency health services ਦੀਆਂ ਟੀਮਾਂ ਵੀ ਮੌਕੇ ਤੇ ਪੁੱਜੀਆਂ ਅਤੇ 3 ਜਣਿਆਂ ਨੂੰ ਮੁੱਢਲੀ ਡਾਕਟਰੀ ਸਹਾਇਤਾ ਮੁਹੱਈਆ ਕਰਵਾਉਣ ਤੋਂ ਬਾਅਦ ਘਰ ਭੇਜ ਦਿੱਤਾ ਗਿਆ। Bureau report, Hamdard TV. ਆਓ ਹੁਣ ਚੱਲਦੇ ਹਾਂ Canada ਵਿੱਚ ਭਾਰਤੀ ਮੂਲ ਦੀ ਸ਼ਿਪਰਾ ਵਰਮਾ ਨੂੰ ਵੱਡੀ ਜ਼ਿੰਮੇਵਾਰੀ ਸੌਂਪੇ ਜਾਣ ਨਾਲ ਸੰਬੰਧਿਤ ਅਹਿਮ ਖਬਰ ਵੱਲ। ਸ਼ਿਪਰਾ ਵਰਮਾ ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਨਵੇਂ ਮੁੱਖ ਚੋਣ ਅਫਸਰ ਹੋਣਗੇ। ਜੀ ਹਾਂ, ਸੂਬਾ ਵਿਧਾਨ ਸਭਾ ਵੱਲੋਂ ਨਿਯੁਕਤੀ ਬਾਰੇ ਸਿਫਾਰਿਸ਼ ਕਰ ਦਿੱਤੀ ਗਈ ਹੈ ਅਤੇ ਉਹਨਾਂ ਦਾ ਕਾਰਜਕਾਲ ਆਉਂਦੀ 12 ਨਵੰਬਰ ਤੋਂ ਸ਼ੁਰੂ ਹੋਵੇਗਾ। ਪਾਰਲੀਮਾਨੀ ਕਮੇਟੀ ਦੀ ਮੁਖੀ ਜੈਨੇਟ ਰਟਲੇਜ ਨੇ ਦੱਸਿਆ ਕਿ ਮੈਨੀਟੋਬਾ ਵਿੱਚ ਸ਼ਿਪਰਾ ਵਰਮਾ ਦੇ ਤਜਰਬੇ ਨੂੰ ਵੇਖਦਿਆਂ ਇਸ ਅਹੁਦੇ ਲਈ ਸਭ ਤੋਂ ਯੋਗ ਉਮੀਦਵਾਰ ਮੰਨਿਆ ਗਿਆ। ਸ਼ਿਪਰਾ ਵਰਮਾ ਮੈਨੀਟੋਬਾ ਵਿੱਚ ਮੁੱਖ ਚੋਣ ਅਫਸਰ ਦੀ ਜ਼ਿੰਮੇਵਾਰੀ ਨਿਭਾ ਚੁੱਕੇ ਨੇ।
ਪਾਰਲੀਮਾਨੀ ਕਮੇਟੀ ਦੀ ਉਪ ਮੁਖੀ ਲਿੰਡਾ ਹੈਪਨਰ ਦਾ ਕਹਿਣਾ ਸੀ ਕਿ ਲੋਕਤੰਤਰੀ ਕਦਰਾਂ ਕੀਮਤਾਂ ਪ੍ਰਤੀ ਸ਼ਿਪਰਾ ਵਰਮਾ ਦੀ ਵਚਨਬੱਧਤਾ ਤੋਂ ਹਰ ਕੋਈ ਜਾਣੂ ਹੈ। ਉਹਨਾਂ ਦੀ ਸ਼ਮੂਲੀਅਤ ਨਾਲ ਚੋਣ ਪ੍ਰਕਿਰਿਆ ਨੂੰ ਵਧੇਰੇ ਪੇਸ਼ੇਵਰ ਅਤੇ ਨਿਰਪੱਖ ਤਰੀਕੇ ਨਾਲ ਕਰਵਾਇਆ ਜਾ ਸਕੇਗਾ। ਇੱਥੇ ਦੱਸਣਾ ਬਣਦਾ ਹੈ ਕਿ ਵਿਧਾਨ ਸਭਾ ਦੀ ਸਿਫਾਰਿਸ਼ ਤੋਂ ਪਹਿਲਾਂ ਪਾਰਲੀਮਾਨੀ ਕਮੇਟੀ ਵੱਲੋਂ ਸ਼ਿਪਰਾ ਵਰਮਾ ਦਾ ਨਾਂ ਅੱਗੇ ਵਧਾਇਆ ਗਿਆ, ਜਿਸ ਵਿੱਚ ਲੈਂਗਲੀ ਐਬਸਫੋਰਡ ਤੋਂ ਵਿਧਾਇਕ ਹਰਮਨ ਭੰਗੂ ਅਤੇ ਕੈਲੋਨਾ ਲੇਕ ਕੰਟਰੀ ਤੋਂ ਵਿਧਾਇਕ ਤਾਰਾ ਆਰਮਸਟਰੋਂਗ ਸਣੇ 7 ਮੈਂਬਰ ਸ਼ਾਮਲ ਨੇ। ਚੋਣ ਪ੍ਰਬੰਧਾਂ ਵਾਲੇ ਖੇਤਰ ਵਿੱਚ ਸ਼ਿਪਰਾ ਨੂੰ 25 ਸਾਲ ਤੋਂ ਵੱਧ ਸਮੇਂ ਦਾ ਤਜਰਬਾ ਹਾਸਲ ਹੈ ਅਤੇ ਉਹ ਕਈ ਮੌਕਿਆਂ ਤੇ ਆਪਣੀ ਕਾਬਲੀਅਤ ਸਾਬਤ ਕਰ ਚੁੱਕੇ ਨੇ। Bureau report, Hamdard TV. ਅਗਲੀ ਖਬਰ ਵੈਨੇਜ਼ੁਏਲਾ ਦੇ ਰਾਸ਼ਟਰਪਤੀ ਵੱਲੋਂ ਅਮਰੀਕਾ ਨੂੰ ਦਿੱਤੀ ਚੇਤਾਵਨੀ ਨਾਲ ਸੰਬੰਧਿਤ ਹੈ। ਵੈਨੇਜ਼ੁਏਲਾ ਦੇ ਨਸ਼ਾ ਤਸਕਰਾਂ ਉੱਤੇ ਅਮਰੀਕੀ ਫੌਜ ਦੇ ਹਮਲਿਆਂ ਕਰਕੇ ਗੁੱਸੇ ਵਿੱਚ ਆਏ ਰਾਸ਼ਟਰਪਤੀ ਨਿਕੋਲਸ ਮਾਦੂਰੋ ਨੇ ਅਮਰੀਕਾ ਨੂੰ ਚੇਤਾਵਨੀ ਦਿੱਤੀ ਹੈ। ਉਹਨਾਂ ਦਾਅਵਾ ਕੀਤਾ ਹੈ ਕਿ ਅਮਰੀਕਾ ਵਰਗੇ ਖਤਰੇ ਨਾਲ ਨਜਿੱਠਣ ਲਈ 5000 ਰੂਸੀ ਮਿਜ਼ਾਈਲਾਂ ਤਾਇਨਾਤ ਕੀਤੀਆਂ ਜਾ ਚੁੱਕੀਆਂ ਨੇ। ਇੱਕ ਟੈਲੀਵਿਜ਼ਨ ਪ੍ਰੋਗਰਾਮ ਦੌਰਾਨ ਮਾਦੂਰੋ ਨੇ ਕਿਹਾ ਕਿ ਇਹ ਹਥਿਆਰ ਕਿਸੇ ਵੀ ਪੂੰਜੀਵਾਦੀ ਖਤਰੇ ਦਾ ਟਾਕਰਾ ਕਰਨ ਦੀ ਤਾਕਤ ਰੱਖਦੇ ਨੇ ਅਤੇ ਵੈਨੇਜ਼ੁਏਲਾ ਆਪਣੀ ਇੱਕ ਇੱਕ ਇੰਚ ਧਰਤੀ ਦੀ ਰਾਖੀ ਕਰਨ ਵਾਸਤੇ ਤਿਆਰ ਬਰ ਤਿਆਰ ਹੈ। ਰੱਖਿਆ ਮਾਹਰਾਂ ਮੁਤਾਬਕ ਵੈਨੇਜ਼ੁਏਲਾ ਦੀਆਂ ਇਹ ਮਿਜ਼ਾਈਲਾਂ ਹਵਾ ਵਿੱਚ ਘੱਟ ਦੂਰੀ ਦੇ ਹਮਲਿਆਂ ਨੂੰ ਰੋਕ ਸਕਦੀਆਂ ਨੇ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨਸ਼ਾ ਤਸਕਰਾਂ ਦਾ ਖਾਤਮਾ ਕਰਨ ਲਈ ਵੈਨੇਜ਼ੁਏਲਾ ਦੇ ਅੰਦਰ ਦਾਖਲ ਹੋ ਕੇ ਹਮਲਾ ਕਰਨ ਦੀ ਚੇਤਾਵਨੀ ਦੇ ਚੁੱਕੇ ਨੇ ਅਤੇ ਹਾਲ ਹੀ ਵਿੱਚ ਇੱਕ ਹੋਰ ਕਿਸ਼ਤੀ ਤਬਾਹ ਕਰਨ ਦਾ ਦਾਅਵਾ ਕੀਤਾ ਗਿਆ। ਮਾਦੂਰੋ ਸਰਕਾਰ ਕਿਸ਼ਤੀਆਂ ਵਿੱਚ ਨਸ਼ਾ ਤਸਕਰ ਹੋਣ ਦੀ ਗੱਲ ਨਕਾਰ ਰਹੀ ਹੈ ਅਤੇ ਰਾਸ਼ਟਰਪਤੀ ਦਾ ਕਹਿਣਾ ਹੈ ਕਿ ਅਮਰੀਕਾ ਦੀ ਇਹ ਕਾਰਵਾਈ ਉਸ ਦੀ ਆਜ਼ਾਦੀ ਉੱਤੇ ਹਮਲੇ ਵਾਂਗ ਹੈ। ਟਰੰਪ ਸਰਕਾਰ ਮਾਦੂਰੋ ਉੱਤੇ 50 ਮਿਲੀਅਨ ਡਾਲਰ ਦਾ ਇਨਾਮ ਐਲਾਨ ਚੁੱਕੀ ਹੈ। ਇਸ ਤੋਂ ਇਲਾਵਾ ਮਾਦੂਰੋ ਨਾਲ ਸੰਬੰਧਿਤ ਦੋ ਪ੍ਰਾਈਵੇਟ ਜੈਟ ਅਤੇ ਹੋਰ ਜਾਇਦਾਦਾਂ ਅਮਰੀਕਾ ਨੇ ਜ਼ਬਤ ਕਰ ਲਈਆਂ, ਜਿਨ੍ਹਾਂ ਦੀ ਕੀਮਤ 700 ਮਿਲੀਅਨ ਡਾਲਰ ਬਣਦੀ ਹੈ। ਟਰੰਪ ਸਰਕਾਰ ਮਾਦੂਰੋ ਨੂੰ ਨਸ਼ਾ ਤਸਕਰ ਦੱਸਦੀ ਹੈ, ਜੋ ਨਸ਼ਾ ਤਸਕਰਾਂ ਨਾਲ ਰਲ ਕੇ ਫੈਂਟਾਨਿਲ ਵਰਗਾ ਖਤਰਨਾਕ ਨਸ਼ਾ ਅਮਰੀਕਾ ਭੇਜ ਰਹੇ ਨੇ। ਟਰੰਪ ਸਰਕਾਰ ਦਾ ਮੰਨਣਾ ਹੈ ਕਿ ਰਾਸ਼ਟਰਪਤੀ ਮਾਦੂਰੋ ਕੋਲ 7 ਟਨ ਕੋਕੀਨ ਮੌਜੂਦ ਹੈ, ਜਿਸ ਨੂੰ ਅਮਰੀਕਾ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ। Bureau report, Hamdard TV.
I feel anyone that comes to Canada, the one thing they'll always do is Niagara Falls. For me, family trips are about being together, sitting face to face and talking. These are the things you remember.